ਜੈ ਸ਼੍ਰੀ ਕ੍ਰਿਸ਼ਨਾ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਪੈਂਟ ਦੀ ਲੈਂਥ ਘਟਾਉਣਾ, ਲੈਂਥ ਘਟਾ ਕੇ ਕੜਾ ਕੱਟ ਕੇ ਦੁਬਾਰਾ ਲਗਾਉਣਾ। ਆਪਾਂ ਉਹਨਾਂ ਦੀ ਪੈਂਟ ਮਿਣ ਲਈ ਹੈ, ਪੈਂਟ ਹੈਗੀ ਹੈ ਸਾਢੇ ਛੱਤੀ, ਅੱਧਾ ਇੰਚ ਆਪਾਂ ਸਿਲਾਈ ਲਈ ਰੱਖ ਲਿਆ ਤੇ ਆਪਾਂ ਪੰਜ ਇੰਚ ਜਿਹੜੀ ਫਾਲਤੂ ਤੀ ਉਹ ਕਟਿੰਗ ਕਰਤੀ। ਇਹ ਕੱਟ ਕੇ ਆਪਾਂ ਕੜੇ ਨੂੰ ਅਲੱਗ ਤਾਰ ਲਾਂਗੇ। ਹੁਣ ਇਹ ਅੱਜ ਤੁਹਾਨੂੰ ਦੁਬਾਰਾ ਤਾਂ ਦੱਸ ਰਹੇ ਹਾਂ, ਪਹਿਲਾਂ ਵੀ ਦੱਸੀ ਸੀ ਉਹ, ਉਹਦਾ ਕਲਰ ਬਲੈਕ ਸੀ, ਸਿਲਾਈ ਉਹਦੇ ਵਿੱਚ ਫਿਰ ਆਪਾਂ ਨੂੰ ਦਿਖੀ ਨਹੀਂ ਹੈਗੀ, ਤਾਂ ਕਰਕੇ ਇਹ ਥੋੜ੍ਹਾ ਜਿਹਾ ਕਲਰ ਦਾ ਫਰਕ ਹੈ ਵੀ ਤੁਹਾਨੂੰ ਸਿਲਾਈ ਚੰਗੀ ਤਰ੍ਹਾਂ ਦਿਖ ਜੇ। ਆ ਦੇਖੋ, ਕੜਾ ਕੱਟ ਕੇ ਸਿਲਾਈ ਦੇ ਨਾਲ ਸਿਲਾਈ ਲਗਾ ਕੇ ਵਿਚਾਲੇ ਵਾਲੀ ਸਿਲਾਈ ਨਾਲ ਬਸ। ਆ ਦੇਖੋ, ਬਿਲਕੁਲ ਨਾਲ ਨਾਲ ਇਹ ਸਿਲਾਈ ਉਹਦੇ ਬਲੈਕ ਕਲਰ ਕਰਕੇ ਦਿਖੀ ਨਹੀਂ ਹੈਗੀ ਬਲੈਕ ਪੈਂਟ ਦੀ, ਤਾਂ ਕਰਕੇ ਅੱਜ ਤੁਹਾਨੂੰ ਦੁਬਾਰਾ ਦੱਸਿਆ। ਇਹ ਬਹੁਤ ਜਲਦੀ ਲੱਗ ਜਾਂਦਾ ਜੀ, ਸਿਰਫ ਪੰਜ ਮਿੰਟਾਂ ਦਾ ਕੰਮ ਹੈ। ਆ ਦੇਖੋ ਕਿੰਨੀ ਫਿਨਿਸ਼ਿੰਗ ਆਈ ਹੈ। ਕੜਾ ਆਪਣਾ ਲੱਗ ਕੇ ਰੈਡੀ ਹੋ ਗਿਆ। ਧੰਨਵਾਦ।